ਮੈਂ ਕਿਹਾ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਪਹਿਲਾਂ ਸਰਕਾਰਾਂ ਪਹਿਲਾਂ ਜਿਹੜਾ ਰੇਹ ਦੀ ਡਿਮਾਂਡ ਸੀ ਸਾਰੀ ਪਹਿਲਾਂ ਸੁਸਾਇਟੀਆਂ ਨੂੰ ਦਿੰਦੀਆਂ ਸੀ, ਜਿਹੜੇ ਬਾਅਦ ਚ ਫਿਰ ਪ੍ਰਾਈਵੇਟਾਂ ਦੇ ਜਾਂਦੇ।
ਬਿਲਕੁਲ।
ਹੁਣ ਪ੍ਰਾਈਵੇਟਾਂ ਦੇ ਘਰ ਢੇਰ ਲੱਗੇ ਪਏ ਨੇ, ਸੁਸਾਇਟੀ ਤਰਸਦੀ ਫਿਰਦੀ ਹੈ।
ਬਲੈਕ 'ਚ ਵਿਕਿਆ ਰੇਤਾ ਹੁਣ ਇੱਕ ਵਾਰੀ, ਪਤਾ ਹੀ ਆ ਸਾਰੇ ਕਿਸਾਨ ਬੈਠੇ ਆ।
ਕੋਆਪਰੇਟਿਵ ਲਹਿਰ ਨੂੰ ਇਹ ਖਤਮ ਕਰ ਖੁਦ ਭਗਵੰਤ ਮਾਨ ਮਿਨਿਸਟਰ ਹੈ ਇਹਦਾ, ਖੁਦ ਭਗਵੰਤ ਮਾਨ ਮਿਨਿਸਟਰ ਹੈ ਇਹਦਾ।
ਸਾਰਾ ਟੋਟਲ ਕੋਆਪਰੇਟਿਵ ਨਹੀਂ, ਇਹ ਪਬਲਿਕ ਸੈਕਟਰ ਨੂੰ ਹੀ ਖਤਮ ਕਰ ਰਹੇ ਨੇ, ਪ੍ਰਾਈਵੇਟ ਦੇ ਹੱਥ 'ਚ ਬਣਾ ਦੇ ਸਾਰਾ ਕੁਝ।
ਪਬਲਿਕ ਸੈਕਟਰ ਨੂੰ ਕੋਆਪਰੇਟਿਵ ਦਾ ਜਮੇ ਖਤਮ ਕਰਦੇ ਲੱਗੇ ਪਏ ਨੇ।
ਨਹੀਂ ਨਹੀਂ, ਇਧਰ ਤਾਂ ਹਸਪੀਟਲ ਸਕੂਲ ਨਹੀਂ ਦੇਤੇ। ਅੱਜ ਸਕੂਲ ਜਿਹੜੇ ਸਾਰੇ ਪ੍ਰਾਈਵੇਟਾਂ ਨੂੰ, ਆਪਣੇ ਸਰਕਾਰੀ ਖਤਮ ਕਰਕੇ ਪ੍ਰਾਈਵੇਟਾਂ ਦੇ ਹੱਥ 'ਚ, ਉਹਨਾਂ ਦੀਆਂ ਫੀਸਾਂ ਕਿੰਨੀਆਂ। ਇਹਨੂੰ ਰੋਕਣਾ ਕਿਹਨੇ? ਆਪਾਂ ਹੀ ਰੋਕਣਾ ਨਾ। ਆਪਣੀ ਆ ਕਿਸਾਨੀ 'ਚ ਆਪਾਂ ਮੋਰਚੇ ਕਿਉਂ ਲਾਏ ਸੀ?
ਮੈਂ ਜਾਣਾ ਵੀ ਨਹੀਂ
ਮੰਡੀ ਖਤਮ ਕਰ ਰਹੇ ਸੀ, ਆਂਦੇ ਪ੍ਰਾਈਵੇਟ ਵੇਚ ਲਓ ਜਾ ਕੇ।
ਥੋੜੇ ਚਿਰ ਨੂੰ ਕਰਨਾ।
ਇਹ ਤਾਂ ਇਹ ਚੋਰ ਤਾਂ ਕਰਦਾ ਹੁੰਦਾ ਹੈ, ਕਿਉਂਕਿ ਉਹਨਾਂ ਨੂੰ ਇੱਕ ਥਾਂ ਤੋਂ ਪੈਸਾ ਮਿਲਦਾ ਹੈ। ਉਹ ਤਾਂ ਪ੍ਰਾਈਵੇਟ ਇੱਕ ਇੰਡਸਟਰੀਲਿਸਟ ਤੋਂ ਪੈਸਾ ਲੈ ਲੈਣਾ ਉਹਨਾਂ ਨੇ। ਆ ਮੋਦੀ ਨਹੀਂ ਲੈਂਦਾ ਅਡਾਨੀ ਤੋਂ। ਇਹ ਤਾਂ ਆਪਾਂ ਰੋਕਣਾ ਹੈ ਨਾ, ਜਿਨ੍ਹਾਂ ਨੇ ਆਪਾਂ ਹੀ ਬੋਲਾਂਗੇ। ਕਿਸਾਨ ਅੰਦੋਲਨ ਵੇਲੇ ਨਹੀਂ ਆਪਾਂ ਬੋਲੇ।
ਬੋਲੇ, ਸਾਰੇ ਬੋਲੇ।
ਮਹਾਰਾਜ, ਇੱਕੋ ਗੱਲ ਦਾ ਧਿਆਨ ਰੱਖ ਲਓ ਕਿ ਜਦੋਂ ਅਸੀਂ ਇਹਨਾਂ ਨੂੰ ਭੋਗਾਂ ਤੇ ਸੱਦਣ 'ਚ ਇੰਟਰਸਟ ਨਾ ਵਿਖਾਈਏ ਐਮਐਲਏਆਂ ਨੂੰ, ਅਸੀਂ ਉਹਨਾਂ ਦੀ ਕੁਆਲੀਫਿਕੇਸ਼ਨ ਜਾਣੀਏ ਔਰ ਉਹਨਾਂ ਨੂੰ ਕਹੀਏ ਅਸੈਂਬਲੀ 'ਚ ਕੰਮ ਕਰ।
ਦੇਖੋ, JR ਆਇਆ ਉਹਨੂੰ ਇਹ ਗੱਲ ਕਹੀ, ਮਿਨਿਸਟਰ ਆਇਆ ਉਹਨੂੰ ਵੀ ਮੈਂ ਇਹ ਗੱਲ ਕਹੀ ਵੀ ਕੋਆਪਰੇਟਿਵ ਦਾ ਸੁਸਾਇਟੀ ਦਾ ਬਚਾ ਲਓ, ਜੇ ਕੁਛ ਨਹੀਂ ਹੋਰ ਜਾਂਦਾ ਜਾਂਦਾ ਜਮੇ ਜਾਂਦਾ। ਜਿਹੜਾ ਮਾੜੀ ਮੋਟੀ ਕਿਸਾਨ ਦੇ ਹੱਕ 'ਚ ਤਿਣਕਾ ਸਿੱਟਦੀਆਂ ਨੇ। ਰੇਹ ਦਾ ਇੰਨਾ ਬੁਰਾ ਹਾਲ ਆ, ਦੇਖੋ ਸਾਰੇ ਸੀਜ਼ਨ ਲੰਘ ਜਾਂਦਾ, ਡਾਈ ਰੇਹ ਨਹੀਂ ਆਉਂਦੀ।
ਗੱਲ ਤਾਂ ਉਹੀ ਆ ਜਾਣੀ ਹੈ ਜੇ ਤੁਹਾਨੂੰ ਇਹ।
ਡਾਈ ਤੋਂ ਬਿਨਾਂ ਤੁਸੀਂ ਕਣਕ ਬੀਜ ਨਹੀਂ ਸਕਦੇ। ਯੂਰੀਆ ਦਾ ਬਾਅਦ 'ਚ ਵੀ ਪਾ ਲਵਾਂਗੇ ਮਾੜਾ ਮੋਟਾ।
ਇਹ ਕਿਹਨੇ ਬਚਾਉਣਾ, ਕਿਹਨੇ ਬਜ਼ੁਰਗੋ, ਇਹ ਦੱਸਿਓ ਜੀ, ਬਚਾਉਣਾ ਕਿਹਨੇ ਹੈ?
ਹਾਂਜੀ, ਬਚਾਉਣਾ ਤਾਂ ਆਪਾਂ ਨਹੀਂ ਹੈ ਜੀ, ਫਿਰ ਉਧਰ ਹੀ ਗੱਲ ਆ।
ਅਸੈਂਬਲੀ ਨੇ ਹੈ ਨਾ, ਅਸੈਂਬਲੀ ਬਚਾਊ ਨਾ, ਉੱਥੇ ਹੀ ਬਿੱਲ ਪਾਸ ਹੋਊਗਾ, ਉਹ ਮੁੱਖ ਮੰਤਰੀ ਵੀ ਉੱਥੋਂ ਬਣਦਾ ਹੈ।
ਉੱਥੇ ਉਹ ਸਾਰਾ ਕੁਝ ਤਾਂ ਅਸੈਂਬਲੀ ਦੇ ਕਿਹੜਾ ਸੈਸ਼ਨ ਸੱਦਦੇ ਨੇ ਜੀ, ਇਹ ਸਪੈਸ਼ਲ ਸੈਸ਼ਨ ਮੰਨ ਕੇ ਕਰ ਲਓ, ਕਰ ਦਿੰਦੇ
ਯੈਸ, ਤੇ ਆਪਾਂ ਜਦੋਂ ਐਮਐਲਏ ਨੂੰ ਚੁਣਨਾ ਹੈ, ਪੁੱਛਾਂਗੇ ਕਿ ਨਹੀਂ? ਆਹ ਗੱਲ ਹੈ, ਬਸ ਇੰਨੀ ਕੁ ਗੱਲ ਹੈ।
ਨਾ ਤੁਹਾਨੂੰ।
ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਹੈ, ਸਿਰਫ ਆਪਾਂ ਇੱਕੋ ਕੰਮ ਐਡ ਕਰਨਾ ਹੈ ਕਿ ਜਿੰਨਾ ਬੰਦਿਆਂ ਨੂੰ ਅਸੀਂ ਚੁਣਨਾ ਹੈ, ਉਹਨਾਂ ਬੰਦਿਆਂ ਨੂੰ ਆਪਾਂ ਸਹੀ ਤਰੀਕੇ ਨਾਲ ਚੁਣ ਲਈਏ।
ਉਹਨਾਂ ਨੂੰ ਪੁੱਛੋ ਪਹਿਲਾਂ ਵੀ ਤੂੰ ਕਰੇਗਾ ਕੀ।
ਯੈਸ, ਤੁਹਾਨੂੰ ਜੇ ਉਹਨੂੰ ਉਹ ਕੰਮ ਹੀ ਨਹੀਂ ਆਉਂਦਾ, ਆਪਾਂ ਉਹਨੂੰ ਬਾਤਾ, ਆਪਣਾ ਬੰਦੇ ਨੂੰ ਗੱਡੀ ਚਲਾਉਣੀ ਨੇ, ਉਹਦੀ ਗੱਡੀ ਚਲਾਉਣ ਬਾਤੀ ਤਾਂ ਠੋਕੂਗਾ ਹੀ। ਜਿਹੜੇ ਬੰਦੇ ਨੂੰ ਉਹ ਕੰਮ ਹੀ ਨਹੀਂ ਆਉਂਦਾ, ਆਪਾਂ ਉਹਨੂੰ ਉਹ ਕੰਮ ਦੇਈ ਜਾਂਦੇ ਆ।
ਮਾਨ ਸਾਹਿਬ, ਜਿਹੜੀ ਬਿਜਲੀ ਫ੍ਰੀ ਹੈ ਜੀ, ਇਹਦਾ ਸਾਨੂੰ ਫਾਇਦਾ ਕਿ ਨੁਕਸਾਨ?
ਦੇਖੋ, ਮੋਟਰਾਂ ਦੀ ਗੱਲ ਮੈਂ ਤੁਹਾਨੂੰ ਆਣਾ, ਪਹਿਲਾਂ ਤੁਸੀਂ ਮੋਟਰਾਂ ਤੇ ਹੀ ਆ ਜਾਓ, ਆਪਣਾ ਸਭ ਤੋਂ ਜ਼ਰੂਰੀ ਚੀਜ਼ ਹੈ। ਮੋਟਰਾਂ ਦੀ ਲੋੜ ਕਿਉਂ ਪਈ ਹੈ, ਜਿਹਦੀ ਗੱਲ ਮੈਂ ਪਹਿਲਾਂ ਕਰ ਚੁੱਕਿਆ। ਕਿਉਂ ਮੋਟਰਾਂ ਦੀ ਲੋੜ ਪਈ ਆਪਾਂ ਨੂੰ? ਕਿਉਂਕਿ ਆਪਣੇ ਕੋਲੇ ਨਹਿਰੀ ਪਾਣੀ ਨਹੀਂ ਸੀ, ਜਦਕਿ ਸਾਡੇ ਕੋਲੇ ਤਾਂ 160 MAF ਪਾਣੀ ਸੀ। ਦਰਿਆਈ ਪਾਣੀ ਸਾਡੇ ਕੋਲੇ 160 MAF। MAF ਕਿਹਨੂੰ ਕਹਿੰਦੇ ਆ? ਜੇ 10 ਲੱਖ ਕਿੱਲੇ 'ਚ ਇੱਕ ਇੱਕ ਫੁੱਟ ਪਾਣੀ ਖੜਾ ਕਰ ਦਈਏ ਤਾਂ ਉਹ 1 MAF ਹੁੰਦਾ।
ਇੱਕ
ਮਿਲੀਅਨ ਏਕੜ ਆਖਦੇ ਉਹਨੂੰ, ਮਿਲੀਅਨ ਏਕੜ ਫਿੱਟ। ਜੇ ਆਪਣੇ ਕੋਲੇ 160 MAF ਸੀ ਤੇ ਸਾਡੇ ਪੰਜਾਬ ਨੂੰ ਚਾਹੀਦਾ 40 MAF, ਤੇ ਫਿਰ ਤਾਂ ਲੱਗ ਜਾਣਾ ਚਾਹੀਦਾ ਸੀ, ਪਰ ਬਚਿਆ ਪਤਾ ਕਿੰਨਾ ਹੈ? 11।
ਆ ਸਾਡੇ ਲੀਡਰਾਂ ਨੇ ਲਿਖ ਲਿਖ ਕੇ ਦਿੱਤਾ, ਹਰਿਆਣੇ ਕੋਲੇ 13 ਹੈ, ਰਾਜਸਥਾਨ ਕੋਲੇ 14 ਹੈ, ਸਾਡੇ ਕੋਲੇ 11 ਹੈ ਤੇ ਚਾਹੀਦਾ 40 ਹੈ। ਤੇ ਉਹਦੀ ਤੋੜ ਕੀ ਕੱਢਿਆ ਇਹਨਾਂ ਨੇ ਕਿ ਤੁਸੀਂ ਭਾਈ ਮੋਟਰਾਂ ਲਾ ਲਓ। ਮੋਟਰਾਂ ਲਾਉਣ ਦਾ ਫਾਇਦਾ ਹੋਇਆ ਕਿ ਨੁਕਸਾਨ, ਆਪੇ ਦੱਸ ਦਿਓ। ਨਲਕੇ ਬੰਦ ਹੋ ਗਏ ਨੇ, ਪਾਣੀ ਤੀਜੇ ਤਲ ਤੇ ਚਲਿਆ ਗਿਆ ਤੇ 10-12 ਸਾਲਾਂ ਚ ਉਹ ਵੀ ਖਤਮ ਹੋ ਜਾਣਾ, ਜ਼ਮੀਨ ਬੰਜਰ, ਤੇ ਫਿਰ ਰੋਂਦੇ ਫਿਰਿਓ ਜੀ। ਬਿਜਲੀ ਹੈ, ਆਂਦੇ ਅਸੀਂ ਬਿਜਲੀ ਮੁਫਤ ਦਿੱਤੀ ਹੈ, ਆਂਦੇ 1000 ਰੁਪਿਆ ਦੇਵਾਂਗੇ। ਇਹ ਕਿੱਥੋਂ ਆਉਣਗੇ ਪੈਸੇ? ਭਗਵੰਤ ਮਾਨ ਆਪਦੀ ਜਾਇਦਾਦ ਵੇਚੂਗਾ ਜਾਂ ਕੇਜਰੀਵਾਲ? ਤੁਹਾਡੀ ਜੇਬ ਚੋਂ ਪੈਸਾ ਕੱਢਣਾ ਹੈ। ਇਹ ਕੋਈ ਨੀਤੀ ਹੈ? ਬੁੜੀਆਂ ਨੂੰ ਅੱਗੇ ਜੀ ਬੱਸ ਦਾ ਮੁਫਤ ਸਫ਼ਰ, ਬੰਦਿਆਂ ਤੋਂ ਪੈਸੇ ਲਵਾਂਗੇ। ਇਹ ਕੀ ਗੱਲ ਹੋਈ? ਇਹ ਕੋਈ ਪਾਲਿਸੀ ਹੈ? ਸੱਤਿਆਨਾਸ਼ ਕਰਤਾ ਪੰਜਾਬ। ਅੱਜ ਇੰਨੇ ਕੁ ਕਰਜ਼ੇ 'ਚ ਹੈ, ਸਾਡੇ ਕੋਲੋਂ ਵਿਆਜ ਨਹੀਂ ਮੁੜਦਾ ਗਾ।
ਬਈ ਪੰਜਾਬੀ ਦੂਜੀਆਂ ਸਟੇਟਾਂ ਜ਼ਮੀਨ ਖਰੀਦ ਨਹੀਂ ਸਕਦਾ, ਉਰੇ ਆ ਕੇ ਜਿਹੜਾ ਮਰਜ਼ੀ ਖਰੀਦੇ।
ਹੈਂ,
ਇਹਦੇ ਬਾਰੇ ਕੀ ਵੀ ਕਰਿਓ ਭਾਈ ਜੀ, ਅਸੀਂ ਦੂਜੀਆਂ ਸਟੇਟਾਂ 'ਚ ਖਰੀਦ ਨਹੀਂ ਸਕਦੇ, ਇੱਥੇ ਆ ਕੇ ਜਿਹੜਾ ਮਰਜ਼ੀ ਜ਼ਮੀਨ ਖਰੀਦੇ।
18,000 ਕਰੋੜ ਦੇ ਦੱਸ ਦਿਓ। ਹੁਣ ਅਸੀਂ ਬਾਈ ਜੀ, ਅਸੀਂ ਡੋਮੀਸੇਲ ਦਾ ਕਾਨੂੰਨ ਬਣਾ ਕੇ ਦਿੱਤਾ ਇਹਨਾਂ ਨੂੰ, ਜਿਹਦੇ ਵਿੱਚ ਅਸੀਂ ਜ਼ਮੀਨ ਕਿਸਾਨ ਦੀ ਸਿਰਫ ਕਿਸਾਨ ਲੈ ਸਕਦਾ ਤੇ ਉਹ ਡੋਮੀਸੇਲ ਹੋਵੇ ਪੰਜਾਬ ਦਾ, ਉਹ ਲਵੇ, ਲਿਖ ਕੇ ਦਿੱਤਾ ਹੈ।
ਉਹ ਸਰਕਾਰਾਂ ਨੇ ਕਿਉਂ ਪਾਬੰਦੀ ਲਾਈ ਆ ਵੀ?
ਅਸੀਂ ਇੱਕ ਸਾਲ ਹੋ ਗਿਆ, ਮੈਂ ਤੁਹਾਨੂੰ ਉਹੀ ਤਾਂ ਦੱਸ ਰਿਹਾ ਕਿ
ਨਹੀਂ, ਫਿਰ ਸਰਕਾਰ ਕਾਨੂੰਨ ਕਿਉਂ ਨਹੀਂ ਬਣਾਉਂਦੀ ਵੀ ਬਾਹਰਲਾ ਬੰਦਾ ਪੰਜਾਬ ਦੀ ਜ਼ਮੀਨ ਖਰੀਦ ਰਿਹਾ, ਸਾਨੂੰ ਬਾਹਰ ਅਸੀਂ ਖਰੀਦ ਨਹੀਂ ਸਕਦੇ।
ਮੈਂ ਕਿਹਾ
ਰਾਜਸਥਾਨ ਨੇ ਬੰਦ ਕਰਤਾ, ਉੱਤਰਾਂਚਲ ਨੇ ਕਰਤਾ, ਕਿਤੇ ਤੁਸੀਂ ਇੱਕ ਦੁਕਾਨ ਜੋਗੀ ਜਗ੍ਹਾ ਨਹੀਂ ਲੈ ਸਕਦੇ ਵੀ ਉਰੇ ਹਰੇਕ ਆ ਕੇ ਜੋ ਮਰਜ਼ੀ ਖਰੀਦੇ, ਕੋਈ ਫੈਕਟਰੀਆਂ ਲਾਵੇ।
ਤੁਸੀਂ ਰਾਜਸਥਾਨ ਚ ਤੁਸੀਂ ਪੁੱਛੀ ਇਹ ਗੱਲ ਜਦੋਂ ਐਮਐਲਏ ਆਇਆ ਸੀ?
ਫਿਰ ਉਹੀ ਤਾਂ ਕਹਿੰਦੇ ਆ ਵੀ ਕੋਈ ਸਰਕਾਰ ਦਾ ਦੱਸੇ ਤਾਂ ਹੈ ਵੀ ਇਹ ਕਾਨੂੰਨ ਸਾਡੀ ਸਟੇਟ 'ਚ ਨਹੀਂ ਬਣ ਸਕਦਾ।
ਸਰ, ਮੈਂ ਤੁਹਾਨੂੰ ਇਹੀ ਤਾਂ ਗੱਲ ਕਹਿ ਰਿਹਾ ਕਿ ਅਸੀਂ ਤਾਂ ਸਾਲ ਪਹਿਲਾਂ ਮੁੱਖ ਮੰਤਰੀ ਨੂੰ, ਸਪੀਕਰ ਨੂੰ ਲਿਖ ਕੇ ਭੇਜਿਆ ਬਿੱਲ, ਜਿਹਦਾ ਨਾਂ ਡੋਮੀਸਾਈਲ ਬਿੱਲ ਸੀ, ਜਿਹਦੇ ਚ ਕੱਲੀ ਜ਼ਮੀਨ ਹੀ ਨਹੀਂ, ਅਸੀਂ ਨਾਲ ਇਹ ਵੀ ਕਿਹਾ ਸੀ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀ ਡੋਮੀਸਾਈਲ ਨੂੰ ਮਿਲਣ।
ਨਹੀਂ, ਜਿਹੜੇ 40 ਤੁਹਾਡੇ ਪੁਆਇੰਟ ਨੇ, ਉਹਨਾਂ 'ਚ ਮੇਰਾ ਕਹਿਣ ਤੋਂ ਭਾਵ ਆ ਵੀ ਇਹ ਪੁਆਇੰਟ
ਵੀ ਇਹ ਪੁਆਇੰਟ ਹੈਗਾ ਜੀ।
ਇਹ ਸਭ ਤੋਂ ਅਗਲਾ ਹੈ
ਹੈਗਾ ਤੁਹਾਡਾ। ਇਹ ਹੁਣ ਤੱਕ ਮੈਂ ਤਾਂ ਡਿਸਕਸ ਕਰਿਆ ਵੀ ਤੁਸੀਂ ਇਹਦੇ ਬਾਰੇ ਹੁਣ ਤੱਕ ਡਿਸਕਸ ਨਹੀਂ ਕਰੀ ਹੈਗੀ ਵੀ ਇਹ ਪੁਆਇੰਟ ਤੁਹਾਡਾ ਹੈਗਾ
ਜਿਹਦਾ ਨਾਂ ਡੋਮੀਸਾਈਲ ਹੈ।
ਨਹੀਂ ਕਰੀ ਆ ਜੀ,
40 ਦੇ ਵਿੱਚ।
ਨਹੀਂ, ਕੋਈ ਨਹੀਂ, ਮੈਂ ਦੁਬਾਰਾ ਕਰ ਲੈਣਾ, ਕੋਈ ਗੱਲ ਨਹੀਂ।
ਡੋਮੀਸਾਈਲ ਵਾਲਾ
ਇਹ ਬਾਈ ਜੀ ਸਾਡਾ ਡੋਮੀਸਾਈਲ ਹੈ ਕਾਨੂੰਨ। ਡੋਮੀਸਾਈਲ ਦਾ ਮਤਲਬ ਹੈ, ਜਿਵੇਂ ਹਿਮਾਚਲ 'ਚ ਇਹਨੂੰ ਬੋਨਾਫਾਈਡ ਕਹਿ ਦਿੰਦੇ ਨੇ ਕਿ ਮੂਲ ਨਿਵਾਸੀ, ਉਸ ਜਗ੍ਹਾ ਦਾ, ਉਸ ਸਟੇਟ ਦਾ ਮੂਲ ਨਿਵਾਸੀ। ਆਪਾਂ ਉਹਦੀ ਸ਼ਰਤ ਰੱਖੀ ਹੈ ਕਿ 25 ਸਾਲ ਉਹ ਇੱਥੇ ਰਵੇ, ਫੇਰ ਉਹ ਡੋਮੀਸਾਈਲ ਹੋਊਗਾ।
ਹਾਂ,
ਠੀਕ ਹੈ, ਡੋਮੀਸਾਈਲ ਨੂੰ ਹੀ ਪਹਿਲ ਦਿੱਤੀ ਜਾਵੇ। ਆ ਜਿਹੜੇ ਤੁਹਾਡੇ ਪਿੰਡ ਬਣਾਈ ਆ ਪ੍ਰਵਾਸੀਆਂ ਦੀਆਂ ਵੋਟਾਂ, ਅੱਜ ਸਾਡੇ ਜੇ 7 ਸਬ ਇੰਸਪੈਕਟਰ ਰੱਖੇ ਗਏ ਨੇ, 6 ਬਾਹਰਲੇ ਆ, ਵੈਟਰਨਰੀ ਵਾਲੇ ਕਿੰਨੇ ਬਾਹਰਲੇ ਆ ਗਏ, ਬਿਜਲੀ ਬੋਰਡ ਦੇ ਕਿੰਨੇ ਬਾਹਰਲੇ ਆ ਗਏ। ਜੇ ਡੋਮੀਸਾਈਲ ਵਾਲਾ ਕਾਨੂੰਨ ਆ ਜੇ, ਯੈਸ, ਆ ਤੁਹਾਡੇ ਅੰਮ੍ਰਿਤਸਰ ਦੇ ਡਾਕਖਾਨੇ 'ਚ ਬਹਿ ਕੇ ਆਂਦਾ ਸੀ ਮੈਨੂੰ ਪੰਜਾਬੀ ਨਹੀਂ ਆਉਂਦੀ।
ਪੀਜੀਆਈ 'ਚ ਦੇਖ ਲਓ, ਪੀਜੀਆਈ 'ਚ ਕਿੰਨੇ।
ਉਹ ਵੀਡੀਓ ਵਾਇਰਲ ਹੋਈ।
ਪੰਜਾਬ ਦੀਆਂ ਨੌਕਰੀਆਂ ਪੰਜਾਬ ਨਾਲ ਜੋੜੀਆਂ ਜਾਣ, ਜ਼ਮੀਨ ਪੰਜਾਬ ਦੀ ਬਾਹਰਲਾ ਲੈ ਨਾ ਸਕੇ। ਆ ਹਿਮਾਚਲ 'ਚ ਜੇ ਬੋਨਾਫਾਈਡ, ਤੁਹਾਨੂੰ ਮੈਂ ਇੱਕ ਗੱਲ ਦੱਸਦਾ ਉਦਾਹਰਨ ਦੇ ਤੌਰ ਤੇ, ਉੱਥੇ ਬੋਨਾਫਾਈਡ ਆਂਦੇ ਇਹਨੂੰ ਡੋਮਿਸਾਈਲ ਦੀ ਬਜਾਏ। ਜੇ ਉੱਥੋਂ ਦਾ ਬੋਨਾਫਾਈਡ ਕੁੜੀ ਬਾਹਰ ਵਿਆਹ ਕਰਾ ਲੇ ਤਾਂ ਉਹਦੀ ਜਾਇਦਾਦ ਦਾ ਹੱਕ ਨਹੀਂ ਰਹਿ ਜਾਂਦਾ ਉਹਨਾਂ ਦੇ ਸਟੇਟ 'ਚ। ਇਹ ਹਿਮਾਚਲ ਦਾ ਕਾਨੂੰਨ ਹੈ। ਤੇ ਰਾਜਸਥਾਨ ਨੇ ਜਿਹੜਾ ਇਹ ਗੱਲ ਕਰ ਰਹੇ ਨੇ, ਪਤਾ ਕਾਨੂੰਨ ਕਦੋਂ ਬਣਾਇਆ ਸੀ ਇਹ? 60 ਦੇ ਵਿੱਚ, ਜਦੋਂ ਆਪਣੇ ਬੰਦਿਆਂ ਨੇ ਗੰਗਾ ਨਗਰ ਵੱਲ ਜ਼ਮੀਨਾਂ ਲੈਣੀਆਂ ਸ਼ੁਰੂ ਕਰਤੀਆਂ ਤਾਂ ਉਹ ਆਂਦੇ ਲਈ ਸਾਡੀ ਤਾਂ ਜ਼ਮੀਨ ਇਹੀ ਖਰੀਦ ਲੈਣਗੇ ਪੰਜਾਬੀ, ਉਹਨਾਂ ਨੇ ਕਾਨੂੰਨ ਬਣਾਤਾ। ਹਿਮਾਚਲ 'ਚ ਕਾਨੂੰਨ, ਰਾਜਸਥਾਨ 'ਚ ਕਾਨੂੰਨ, ਸਾਊਥ ਸਟੇਟ 'ਚ ਕਾਨੂੰਨ, ਜੰਮੂ ਤਾਂ ਸਪੈਸ਼ਲ ਸਟੇਟਸ ਸੀ, ਈਸਟਰਨ ਸਟੇਟ 'ਚ ਕਾਨੂੰਨ, ਤੇ ਸਾਡੇ ਸ਼ਾਮਲਾਟ ਹੈ, ਜਿਹੜਾ ਮਰਜ਼ੀ ਲਈ ਜਾਂਦਾ ਆ ਕੇ।
ਆ ਉੱਤਰਾਂਚਲ ਚ ਹੁਣ ਕਰਿਆ।
ਉੱਤਰਾਂਚਲ 'ਚ ਹੁਣ ਹੋਇਆ ਹੈ। ਹੁਣੇ ਹੀ। ਔਰ ਸਰਕਾਰ ਕਿਹਦੀ ਆ ਉੱਥੇ? ਬੀਜੇਪੀ ਦੀ ਆ। ਮਹਾਰਾਸ਼ਟਰ 'ਚ ਲੈਂਗੁਏਜ ਤੀਜੀ ਬਣਾਉਣ ਲੱਗੇ ਸੀ ਹਿੰਦੀ ਨੂੰ, ਛਿੱਤਰ ਮਾਰੇ ਔਰ ਅਸੈਂਬਲੀ 'ਚ 7 ਦਿਨਾਂ ਬਾਅਦ ਉਹ ਕੇਸ ਵਾਪਸ ਹੋ ਗਿਆ। ਸਾਡੇ ਸ਼ਰੇਆਮ ਸਾਡੇ ਪੰਜਾਬੀ ਮੁੰਡਿਆਂ ਨੂੰ ਨੌਕਰੀ ਨਹੀਂ ਦਿੱਤੀ ਜਾ ਰਹੀ, ਬਾਹਰਲਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ। ਅਸੀਂ ਉਹ ਸਾਰਾ ਕਾਨੂੰਨ ਬਾਈ ਜੀ ਡੋਮਿਸਾਈਲ ਦੇ ਤਹਿਤ ਪੂਰਾ, ਇਹ ਡੋਮਿਸਾਈਲ ਵਾਲਾ ਤਾਂ ਮੈਂ ਤੁਹਾਨੂੰ ਹੁਣੇ ਭੇਜ ਕੇ ਜਾਊਂਗਾ, ਇਹਨਾਂ ਦਾ ਨੰਬਰ ਲੈ ਕੇ ਇਹਨਾਂ ਨੂੰ ਭੇਜਣਾ, ਹੁਣੇ ਭੇਜਦੇ ਤੁਹਾਨੂੰ। ਇਹ ਕਾਨੂੰਨ ਇਹੀ ਬਿੱਲ ਨੇ ਜਿਹੜੇ ਮੈਂ 40 ਮੁੱਦੇ ਕਹਿ ਰਿਹਾ, ਜਿਹਦੇ 'ਚ ਸਾਰਾ ਕੁਝ ਆ ਜਾਊਗਾ। ਉਹ 40 ਮੁੱਦਿਆਂ ਦੀ ਡਿਟੇਲ ਜੇ ਨਾ ਦੱਸਣ ਤਾਂ ਤੁਹਾਨੂੰ ਅਸੀਂ ਜ਼ਰੂਰ ਦੱਸ ਦਿਆਂਗੇ। ਤੇ ਜਿਹੜਾ ਨਹੀਂ ਦੱਸ ਪਾਉਂਦਾ, ਨਹੀਂ ਕਮਿਟਮੈਂਟ ਕਰਦਾ, ਐਫੀਡੇਵਿਟ ਨਹੀਂ ਦਿੰਦਾ, ਆਪਦੇ ਮੁੱਖ ਮੰਤਰੀ ਦੇ ਦਾਅਵੇਦਾਰ ਦੇ ਸਾਈਨ ਨਹੀਂ ਕਰਾਉਂਦਾ, ਉਹਨੂੰ ਕਹੋ ਪਿੰਡ ਚੋਂ ਬਣ ਗੱਡੀ, ਅਸੀਂ ਵੋਟ ਨਹੀਂ ਪਾਉਣੀ। ਤੇ ਜੇ ਨਾ ਕੀਤਾ ਤਾਂ ਮੈਥੋਂ ਲਿਖ ਕੇ ਲੈ ਲਓ, 10 ਸਾਲਾਂ ਬਾਅਦ ਨਾ ਇਹ ਪੰਜਾਬ ਹੋਣਾ, ਨਾ ਤੁਹਾਡਾ ਪਾਣੀ ਬਚਣਾ ਤੇ ਨਾ ਹੀ ਤੁਸੀਂ ਬਚਣਾ। ਇਹ ਲਿਖ ਕੇ ਲੈ ਲਓ, ਮੈਂ ਬੈਠਾ ਇੱਥੇ ਹੀ, ਵੇਖ ਲਿਓ ਜੀ।
ਬਚਣਾ ਤਾਂ ਹੈ ਹੀ ਨਹੀਂ ਉਹ।
10 ਤਾਂ ਬਹੁਤ ਦੂਰ ਨੇ।
ਬਾਹਰਲੇ ਨੇ ਆ ਜਾਣਾ, ਬਾਹਰਲੇ ਹੋ ਜਾਣਗੇ।
ਆਹੀ ਗੱਲ ਹੈ।
5-4 ਸਾਲ।
ਇੰਨੇ ਚ ਹੀ ਨਹੀਂ ਰਹਿਣਾ ਕੁਛ।
ਤੁਹਾਡੇ ਪਿੰਡ ਦੇ ਨੂੰ ਇੱਕ ਬਿਹਾਰ ਦੇ ਨੂੰ ਇੱਥੇ ਮਾਸਟਰ ਜੀ ਦੀ ਨੌਕਰੀ ਮਿਲੀ ਹੈ।
ਹਾਂਜੀ।
ਬਿਹਾਰ ਦੇ ਨੂੰ ਸਾਡੇ ਪਿੰਡ 'ਚ ਰਹਿੰਦਾ ਜੀ, ਉਹਨੂੰ ਮਾਸਟਰ ਦੀ ਨੌਕਰੀ ਮਿਲੀ ਹੈ।
ਆਪਣੇ ਵੀ ਜਵਾਕ ਛੱਡ ਗਏ ਨਾ, ਮਿਹਨਤ ਤਾਂ ਆਪਣੇ ਵੀ ਛੱਡ ਗਏ, ਆਪਣੇ ਤੇ ਪੈ ਗਈ ਪਲੱਸ 2।
ਨਹੀਂ, ਉਹ ਪੜਾਉਂਦਾ ਕਿਹਨੂੰ ਹੈ? ਪੜਾਉਂਦਾ ਕਿਹਨਾਂ ਨੂੰ?
ਆਪਣੇ ਜਵਾਕਾਂ ਨੂੰ।
ਇਹ ਪੰਜਾਬੀ ਪੜਾਉਂਦਾ ਹੈ?
ਪ੍ਰਾਇਮਰੀ ਸਕੂਲ ਚ ਮਿਲੀ ਹੈ ਜੀ।
ਅੱਛਾ।
ਜ਼ਿਆਦਾ ਆਪਣੇ ਜਵਾਕ ਵੀ ਨਹੀਂ ਪੜ੍ਹਦੇ, ਆਪਣੇ ਕੀ ਪੜ੍ਹਦੇ ਨੇ ਜਵਾਕ?
ਆਟਾ ਦਾਲ ਵੀ
ਹੁਣ ਸਾਡਾ ਮੁੱਖ ਮੰਤਰੀ ਕਮ ਸੇ ਕਮ ਕਿੱਕਲੀ ਕਲੀਰ ਦੀ ਤਾਂ ਸੁਣਾ ਲੈਂਦਾ, ਫਿਰ ਉਹ ਵੀ ਨਹੀਂ ਸੁਣਾਈ ਜਾਣੀ।
ਚਲੋ ਤੁਸੀਂ ਇਹ ਮੁੱਦੇ ਭੇਜੋ ਸਾਡੇ ਕੋਲ।
ਅਸੀਂ ਭੇਜਦੇ ਬਾਈ ਜੀ।
ਹੌਲੀ ਹੌਲੀ ਅਸੀਂ ਇਹ ਲੋਕਾਂ 'ਚ ਪ੍ਰਚਾਰ ਕਰਾਂਗੇ।
ਅਸੀਂ ਇੱਕ ਇੱਕ ਦੋ ਦੋ ਕਰਕੇ 40 ਦੇ 40 ਕੁਛ ਕੁ ਦਿਨਾਂ 'ਚ ਹੀ ਭੇਜ ਦੇਣੇ ਆ। ਔਰ ਉਹਨਾਂ ਨੂੰ ਤੁਸੀਂ ਪੜ੍ਹਿਓ ਜੇ, ਔਰ ਪੜ੍ਹ ਕੇ ਤੁਹਾਨੂੰ ਲੱਗੇ ਉਹਦੇ 'ਚ ਕੋਈ ਸੁਧਾਰ ਕਰਨ ਵਾਲਾ ਹੈ, ਕਰਿਓ ਜੇ। ਤੇ ਤੁਹਾਡਾ ਜਿਹੜਾ ਬੰਦਾ ਆਵੇ ਵੋਟ ਮੰਗਣ, ਇੱਕੋ ਰੱਖਿਓ ਜੇ ਬਸ ਕਿ ਭਾਈ ਦੱਸ, ਪਹਿਲਾਂ ਉਹਨੂੰ ਪੁੱਛਣਾ ਤੂੰ ਦੱਸ ਤੇਰਾ ਕੀ ਖਿਆਲ ਹੈ। ਜੇ ਉਹਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ ਤਾਂ ਸਮਝੋ ਕਾਬਲੀ ਨੂੰ ਕਹੇ ਬਣ ਗੱਡੀ। ਤੇ ਜੇ ਕੋਈ ਦੱਸੇ ਤਾਂ ਫੇਰ ਤੁਹਾਡੇ ਕੋਲੇ ਪੜ੍ਹੇ ਵੇ ਸਾਰੇ ਹੋਣਗੇ, ਉਹਨਾਂ ਨੂੰ ਕਹੇ ਦੱਸੋ ਐ ਕਿਉਂ ਨਹੀਂ ਕਰਦੇ। ਤੇ ਜੇ ਉਹ ਕਵੇ ਮੈਂ ਰੈਡੀ ਆ ਕਰਨ ਨੂੰ ਜਿਵੇਂ ਤੁਸੀਂ ਕਿਹਾ, ਤਾਂ ਉਹਨੂੰ ਕਹੇ ਆ ਫੜੇ ਮੁੱਦੇ, ਆ ਐਫੀਡੇਵਿਟ ਹੈ, ਸਾਈਨ ਕਰ। ਤੇ ਜਦੋਂ ਉਹ ਆਪਦਾ ਸਾਈਨ ਕਰ ਲੇ, ਉਹਨੂੰ ਕਹੇ ਹੁਣ ਆਪਦਾ ਜਿਹੜਾ ਤੁਹਾਡਾ ਮੁੱਖ ਮੰਤਰੀ ਦਾ ਦਾਅਵੇਦਾਰ ਹੈ ਉਹ ਤੋਂ ਸਾਈਨ ਕਰਾ ਦੇ। ਤੇ ਜੇ ਉਹ ਕਰਾ ਦੇ, ਕਹਦੇ ਸਾਰਾ ਪਿੰਡ ਤੈਨੂੰ ਵੋਟ ਪਾਵਾਂਗੇ। ਜੇ ਐਫੀਡੇਵਿਟ ਤੇ ਦੇ ਕੇ ਸਾਈਨ ਕਰਕੇ ਖੁਦ ਬੋਲ ਕੇ ਉਹਨਾਂ ਨੂੰ ਪਤਾ ਵੀ ਹੋਊਗਾ, ਫਿਰ ਨਹੀਂ, ਫਿਰ ਆਪਾਂ ਤੱਕ ਹਾਂ ਫਿਰ ਵੀ ਕੌਣ ਮੁੱਕਰ ਗਿਆ ਤਾਂ ਫਿਰ ਤਾਂ ਖੈਰ ਹੁਣ ਫਿਰ ਬੰਦਾ ਥੋੜੀ ਹੈ।
ਆਹੋ, ਐ ਤਾਂ ਹੁਣ ਫਿਰ
ਹੁਣ ਆਪਾਂ ਅੱਗੇ ਤਾਂ ਵਧੀਏ।
ਇੱਥੇ ਤਾਂ ਪੰਚਾਇਤ ਮੁੱਕਰ ਜਾਂਦੀ ਹੈ।
ਤੁਰਨਾ ਤਾਂ ਪਊਗਾ ਨਾ, ਜੇ ਤੁਰਾਂਗੇ ਨਹੀਂ ਫਿਰ ਚੱਲੂ ਕਿਵੇਂ ਕੰਮ?
ਤੁਰਨਾ ਤਾਂ ਪੈਣਾ।
ਐ ਤਾਂ ਪਰ ਲਿਖਤੀ ਲਿਓ ਪਹਿਲਾਂ।
ਤੁਰਨਾ ਤਾਂ ਪਊਗਾ ਨਾ।
ਪੰਚਾਇਤ ਤਾਂ ਮੁੱਕਰ ਜਾਂਦੀ ਹੈ,
ਲਿਖਤੀ ਲਿਖ,
ਐ ਤਾਂ ਕੁਝ ਵੀ ਕਹਿ ਦਾਂਗੇ ਆਪਾਂ।
ਵਾਅਦਾ ਕਰਕੇ ਵੀ ਮੈਂ ਕਰੂੰਗਾ ਤੇਰੇ ਐ ਕਰੂੰਗਾ।
ਵਾਦਾ ਨਹੀਂ, ਵਾਦਾ ਨਹੀਂ, ਲਿਖਤੀ ਐਫੀਡੇਵਿਟ ਤੇ ਲੈਣਾ ਸਾਈਨ ਕਰਕੇ।
ਕੋਸ਼ਿਸ਼ ਤਾਂ ਕਰਨੀ, ਕੋਸ਼ਿਸ਼ ਤਾਂ ਕਰਨੀ।
ਐਫੀਡੇਵਿਟ ਕਹਿੰਦੇ ਨੇ ਵੀ ਅਸੀਂ ਸਾਡੇ ਉੱਤੇ ਲਿਖ ਕੇ ਦੇਵਾਂਗੇ ਵੀ ਆਹ ਕਰਦੇ ਆ।
ਲੈ ਕਹਿ ਲੈ, ਕਹਿ ਦੇ ਪਹਿਲਾਂ ਉਹ ਬੋਲੇ ਤਾਂ ਸਹੀ, ਉਹਨੂੰ ਬੋਲਣਾ ਹੀ ਨਹੀਂ ਆਉਣਾ ਕਿ ਮਸਲਾ ਕੀ ਹੈ,
ਹਾਂ, ਲਿਖ ਕੇ ਲਿਓ ਨਾ।
ਨਾ ਐਫੀਡੇਵਿਟ ਸਾਨੂੰ
ਹਨਾ। ਚਲੋ ਖੈਰ ਤੁਹਾਡੇ ਨਾਲ ਬਹੁਤ ਟਾਈਮ ਲਾ ਲਿਆ। ਹੁਣ ਮੈਨੂੰ ਪਤਾ ਲੱਗਿਆ ਤੁਹਾਡੇ ਪਿੰਡ ਨੂੰ ਲੀਡਰਾਂ ਦਾ ਪਿੰਡ ਕਿਉਂ ਆ। ਨਹੀਂ ਪਰ ਇਹ ਵਧੀਆ ਗੱਲ ਹੈ
ਪਿੰਡ ਦਾ ਚਲੋ ਅਸੀਂ ਵਿਚਾਰ ਵਟਾਂਦਰਾ ਦਾ ਕਰਦੇ ਆ
ਕਿਉਂ ਨਹੀਂ ਠੀਕ ਆ ਪਿੰਡ?
ਬਾਈ ਜੀ, ਇਹ ਵਧੀਆ ਗੱਲ ਹੈ, ਪਰ ਮਸਲਾ ਇਹ ਹੈ ਕਿ ਇਹ ਸਾਰਿਆਂ ਨੂੰ ਪੁੱਛਣ ਤੇ ਰੱਖੋ।
ਨਾ।
ਜਦੋਂ ਪਾਰਟੀਆਂ ਉਹ ਡਰਨ ਤੁਹਾਡੇ ਪਿੰਡ ਆਉਣ ਲੱਗੇ ਕਿ ਯਾਰ ਆਪਣਾ ਝੂਠ ਨਹੀਂ ਚੱਲਣਾ, ਉੱਥੇ ਬੰਦੇ ਮੁੱਦੇ ਦੀ ਗੱਲ ਕਰਦੇ ਨੇ, ਹਨਾ।
ਨਾ ਇੱਕ ਮਿੰਟ ਮੈਂ ਧੰਨਵਾਦ ਕਰਦੇ ਹਾਂ।
ਉਹ ਇਹ ਗੱਲ ਉਹਨਾਂ ਨੂੰ ਪਤਾ ਹੋਵੇ ਕਿ ਯਾਰ ਫਲਾਨੇ ਪਿੰਡ ਚੱਲੇ ਆ। ਹੁਣ ਜਿਵੇਂ ਤੁਹਾਡੇ ਛੱਪੜ ਦਾ ਕੰਮ ਨਹੀਂ ਕੀਤਾ, ਉਹ ਜਿਹੜੇ ਮਿਨਿਸਟਰ ਨਾਲ ਇਹਨਾਂ ਨੇ ਗੱਲ ਕੀਤੀ ਹੈ ਉਹ ਫਿਰ ਵੜੇ ਨਾ, ਉਹਨੂੰ ਕਹੇ ਬਣ ਗੱਡੀ ਇੱਥੋਂ। ਕਿੱਡਾ ਕੁ ਕੰਮ ਸੀ ਯਾਰ, ਇੱਕ STP ਲਵਾਉਣਾ ਹੈ।
ਕਾਗਜ਼ਾਂ ਪੱਤਰਾਂ 'ਚ
ਹਾਂਜੀ, 70 ਸਾਲ ਤੋਂ ਇਹੀ ਚੱਲਦਾ
ਗ੍ਰਾਂਟਾਂ ਆਉਂਦੀਆਂ ਨੇ ਜੀ।
ਕਾਗਜ਼ਾਂ ਚ
ਇਹ ਕਮਾਓ ਪੁੱਤ ਤਾਂ ਹੀ ਕਹਿੰਦੇ ਨੇ ਵੀ ਗ੍ਰਾਂਟ ਆ ਗਈ ਖਾ ਗਏ।
ਕਾਗਜ਼ਾਂ 'ਚ ਹੋ ਜਾਂਦਾ।
ਲੀਡਰ ਦਾ ਬਹੁਤ ਕਰਦੇ ਨਹੀਂ।
ਬਾ ਹੁਣ ਤੁਸੀਂ ਇਹ ਗ੍ਰਾਮ ਸਭਾ ਇੱਕ ਕੰਮ ਕਰ ਲਿਓ ਜੀ, ਤੁਸੀਂ ਗ੍ਰਾਮ ਸਭਾ ਵੱਲੋਂ ਮਤਾ ਪਾ ਦਿਓ ਜੀ ਕਿ ਸਭ ਤੋਂ ਪਹਿਲਾ ਕੰਮ ਜਿਹੜਾ ਵੀ ਪੰਚਾਇਤੀ ਪੈਸਾ ਆਊਗਾ, ਮਿਲੂਗੀ ਗ੍ਰਾਂਟ, ਉਹ ਚ
ਆਜੋ ਜੀ ਪ੍ਰਧਾਨ ਜੀ, ਉਰੇ ਆਜੋ, ਆਜੋ ਆਜੋ
ਲਾ ਲੀਡਰ ਨੂੰ ਯਾਰ।
ਉਰੇ ਆਓ।
STP ਬਣੂਗਾ ਪਹਿਲਾਂ। ਬਾਈ ਜੀ ਗ੍ਰਾਮ ਸਭਾ ਦਾ ਮਤਾ ਪਾਇਓ ਜੀ।
ਰਹਿ ਗਏ ਜੀ ਇੱਕ ਦੋ ਲੀਡਰ ਜੇ ਆ ਗਏ।
ਲੀਡਰ ਰਹਿ ਗਿਆ ਤੇ ਹੋਰ ਆ ਗਿਆ। ਪੈਸੇ ਨਹੀਂ ਹੈਗੇ ਜੀ, ਪੈਸੇ ਨਹੀਂ ਹੈਗੇ।
ਹੈ ਮੈਂ ਕਿਹਾ ਹੈ ਨਹੀਂ, ਠੀਕ ਹੈ ਨਾ, ਜਦੋਂ ਆਊ ਪਹਿਲੀ ਗ੍ਰਾਂਟ ਇਸ ਕੰਮ ਤੇ ਵਰਤੀ ਜਾਓ।
ਕਦੇ ਤਾਂ ਆਊ,
ਇਹ ਤਾਂ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਸਤਿਕਾਰਯੋਗ ਅਮਿਤੋਜ ਮਾਨ ਜੀ ਤੇ ਉਹਨਾਂ ਨਾਲ ਆਈ ਟੀਮ, ਜਿਨ੍ਹਾਂ ਨੇ ਬੜੇ ਖੁੱਲ੍ਹਾ ਸਮਾਂ ਸਾਨੂੰ ਦੇ ਕੇ ਅੱਜ ਦੇ ਮੁੱਦਿਆਂ ਤੇ ਡਿਸਕਸ ਕੀਤੀ ਹੈ।
ਜਿਹੜੇ ਲੋਕ ਸੋਸ਼ਲ ਮੀਡੀਆ ਤੇ ਇਹਨਾਂ ਜਿਹੀਆਂ ਗੱਲਾਂ ਸੁਣਨ ਦੇ ਸ਼ੌਕੀਨ ਨੇ, ਉਹਨਾਂ ਨੂੰ ਪਤਾ ਹੀ ਹੋਣਾ ਕਿ ਸਾਰੇ ਪੰਜਾਬ ਵਿੱਚ ਫਿਰ ਕੇ, ਚਾਹੇ ਵਾਤਾਵਰਨ ਦਾ ਮੁੱਦਾ ਹੈ, ਚਾਹੇ ਕਿਤੇ ਪਾਣੀ ਖਰਾਬ ਹੋਣ ਦਾ ਮੁੱਦਾ ਹੈ, ਜਾਂ ਕਿਤੇ ਪਾਣੀ ਡੂੰਘੇ ਜਾਣ ਦੀ ਗੱਲ ਹੈ, ਜਾਂ ਬਹੁਤ ਸਾਰੇ ਮਸਲੇ ਨੇ ਪੰਜਾਬ ਦੇ ਜਿਨ੍ਹਾਂ ਤੇ ਮੌਜੂਦਾ ਪਾਰਟੀਆਂ ਗੱਲਬਾਤ ਘੱਟੇ ਕਰਕੇ ਰਾਜੀ ਨੇ ਤੇ ਉਹ ਆਪਣੇ ਹਿਸਾਬ ਨਾਲ ਲੋਕਾਂ ਨੂੰ ਲਾਲਚ ਦੇ ਕੇ ਵੋਟਾਂ ਲੈਣਾ ਚਾਹੁੰਦੇ ਨੇ। ਪਰ ਪੰਜਾਬ ਦੇ ਕੁਝ ਸੰਜੀਦਾ ਲੋਕ ਇਹ ਚਾਹੁੰਦੇ ਨੇ ਕਿ ਪੰਜਾਬ ਦੇ ਲੋਕਾਂ ਨੂੰ ਮੁੱਦਿਆਂ ਬਾਰੇ, ਪੰਜਾਬ ਦੀਆਂ ਅਸਲ ਲੋੜਾਂ ਬਾਰੇ, ਆਪਣੇ ਆਉਣ ਵਾਲੇ ਫਿਊਚਰ ਦੇ ਬਾਰੇ ਵਿੱਚ ਜਾਗਰੂਕ ਕੀਤਾ ਜਾਵੇ। ਸੋ ਉਹ ਪਿੰਡ ਪਿੰਡ ਫਿਰ ਕੇ ਇਸ ਤਰ੍ਹਾਂ ਜਾਗਰੂਕ ਕਰ ਰਹੇ ਨੇ। ਮਾਨ ਸਾਹਿਬ, ਜੇ ਮੈਂ ਭੁੱਲਦਾ ਨਹੀਂ, ਬਾਬੂ ਸਿੰਘ ਮਾਨ।
ਹਾਂ, ਮੇਰੇ ਫਾਦਰ ਨੇ, ਪਿਤਾ ਜੀ ਨੇ ਮੇਰੇ।
ਆਪਾਂ ਸਾਰੇ ਜਾਣਦੇ ਹਾਂ ਮਾਨ ਮਰਾੜਾਂ ਵਾਲਾ। ਮਾਨ ਮਰਾੜਾਂ ਵਾਲੇ ਤਾਂ ਸਾਰੇ ਜਾਣਦੇ ਨੇ ਤੇ ਮਾਨ ਮਰਾੜਾਂ ਵਾਲੇ ਦੇ ਸੁਪੁੱਤਰ ਨੇ ਇਹ। ਹਵਾਏਂ ਫਿਲਮ ਵੀ ਤੁਸੀਂ ਬਣਾਈ ਸੀ?
ਹਾਂਜੀ, ਮੈਂ ਹਵਾਏਂ ਬਣਾਈ, ਗਦਾਰ ਬਣਾਈ, ਬੜੀਆਂ, ਉਹ ਵੀ ਇਸੇ ਤਰ੍ਹਾਂ ਦੀਆਂ ਹੀ ਸੀ।
ਤੇ ਇੱਧਰ ਖੜੇ ਨੇ, ਅਸੀਂ ਦੇਖ ਕੇ ਆਏ ਸੀ ਸਪੈਸ਼ਲ, ਹਵਾਏਂ ਦਿੱਲੀ ਦੇ ਦੰਗਿਆਂ ਤੇ ਬਣੀ ਸੀ। ਸੋ ਸਾਡੇ, ਮੈਂ ਕਹਿੰਦਾ ਖੁਸ਼ਕਿਸਮਤੀ ਹੈ ਕਿ ਸਾਨੂੰ ਇੰਨੇ ਸੁਲਝੇ ਹੋਏ ਬੰਦਿਆਂ ਦੇ ਵਿਚਾਰ ਔਰ ਖੁੱਲ੍ਹੀ ਡਿਟੇਲ ਦੇ ਵਿੱਚ ਇੱਕ ਸੱਥ ਦੇ ਰੂਪ ਵਿੱਚ ਬੈਠ ਕੇ ਉਹਨਾਂ ਨਾਲ ਵਿਚਾਰ ਕਰਨ ਦਾ ਮੌਕਾ ਮਿਲਿਆ। ਸੋ ਆਪਾਂ ਨੂੰ ਸਾਰਿਆਂ ਨੂੰ ਉਹਨਾਂ ਤੇ ਵਿਚਾਰ ਕਰਨੀ ਚਾਹੀਦੀ ਹੈ। ਠੀਕ ਹੈ, ਅੱਜ ਸਾਨੂੰ ਗੱਲਾਂ ਕਈ ਲੱਗਦੀਆਂ ਨੇ ਵੀ ਇਹ ਔਖੀਆਂ ਨੇ, ਪਰ ਇਹ ਬੜੀ ਵਧੀਆ ਗੱਲ ਇਹਨਾਂ ਨੇ ਕਹੀ ਆ ਵੀ ਜੇ ਆਪਾਂ ਇੱਕ ਕਦਮ ਤੁਰਾਂਗੇ ਤਾਂ ਹੀ ਗਾਹਾਂ, ਕਦਮ ਕਦਮ ਨਾਲ ਗਾਹਾਂ ਬੰਦਾ ਵੱਧਦਾ। ਸੋ ਕੁਝ ਨਾ ਕੁਝ ਜਾਗਰੂਕਤਾ, ਠੀਕ ਹੈ, ਡਿਮੋਰਲਾਈਜ਼ ਵੀ ਹੋ ਜਾਂਦੇ ਨੇ ਲੋਕ ਵੀ ਜੀ, ਲੋਕ ਸਿਆਸੀ ਲੋਕ ਲੋਕਾਂ ਦਾ ਬਾਂਹ ਨਹੀਂ ਫੜਦੇ, ਪਰ ਸਾਨੂੰ ਯਤਨ ਜਾਰੀ ਰੱਖਣੇ ਚਾਹੀਦੇ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਖੁੱਲ੍ਹਾ ਟਾਈਮ ਦਿੱਤਾ।
ਮਿਹਰਬਾਨੀ।